ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਬਾਈ ਆਪਾਂ ਤੁਹਾਡੇ ਵਾਸਤੇ ਰੋਜ਼ ਨਵਾਂ ਨਵਾਂ ਟਰੈਕਟਰ ਲਿਆਉਂਦੇ ਆ। ਅੱਜ ਆਪਾਂ ਲਿਆਏ ਤੁਹਾਡੇ ਵਾਸਤੇ Ford 3600। ਪਬਲਿਕ ਵੀਰੇ ਦਿਖਾ ਪਹਿਲਾਂ ਟਰੈਕਟਰ।
ਮਾਡਲ ਕਿੰਨਾ ਵੀਰੇ?
ਮਾਡਲ ਵੀਰੇ 92 ਆ।
92 ਮਾਡਲ।
ਪਹਿਲਾਂ ਟਰੈਕਟਰ ਦਾ ਗੇੜਾ ਦਵਾ ਵੀਰੇ, ਬਹੁਤ ਵਧੀਆ ਤਰੀਕੇ ਨਾਲ ਟਰੈਕਟਰ ਤਿਆਰ ਹੋਇਆ ਬਾਈ ਜੀ। ਠੀਕ ਹੈ ਜੀ, ਟਾਇਰ ਟੂਰ ਨਵੇਂ ਆ। ਠੀਕ ਹੈ ਜੀ, ਪਿੱਛੇ ਤੇ ਮਗਰਾੜ ਵਗੈਰਾ, ਹੁੱਕ ਆ ਵੀ ਚੀਜ਼ਾਂ ਵੀਰੇ ਸਾਰਾ ਕੁਝ ਨਵਾਂ ਪਿਆ ਵਾ। ਠੀਕ ਹੈ, ਹੁੱਕ ਦੂਈ ਬਾਈ ਚਲਮੀ ਹੈਵੀ ਹੁੱਕ ਲੱਗੀ ਵੀ ਆ, ਸੀਟ ਵਗੈਰਾ ਸਾਰਾ ਕੁਝ ਨਵਾਂ ਲੱਗਿਆ ਬਾਬਲੇ ਵੀਰੇ।
ਬਾਕੀ ਛਤਰੀ ਲੱਗੀ ਵੀ ਫਾਈਬਰ ਵਾਲੀ।
ਫਾਈਬਰ ਛਤਰੀ ਆ ਵੀਰੇ, ਲਾਲ ਲਾਈਟਾਂ ਦੁਨੀਆ ਘੁੰਮਣੇ ਵਾਲੀ, ਮੂਹਰੇ ਲਾਈਟਾਂ, ਪੱਖਾ ਸਾਰਾ ਕੁਝ ਲੱਗਿਆ ਵਾ। ਆ ਜਾ ਬਬਲੇ ਵੀਰੇ, ਰਿਮ ਰੁਮ ਵੀ ਸਾਰੇ ਨਵੇਂ ਪਏ ਵੇ ਦੁਬਾਰਾ, ਕੋਈ ਚੀਜ਼ ਇਹ 'ਚ ਦੁਬਾਰਾ ਨਹੀਂ ਵਰਤੀ ਹੋਈ।
ਅੱਛਾ,
ਆ ਵੀ ਦੇਖ ਲੈ, ਮਗਰਾੜ ਨਵੇਂ ਲੱਗੇ ਹੋਏ ਆ। ਠੀਕ ਆ ਵੀਰੇ, ਮੀਟਰ ਦਿਖਾ ਦੇ, ਮੀਟਰ ਵੀ 60 ਵਾਲਾ ਪਿਆ ਵਾ ਨਵਾਂ, ਸਾਰਾ ਵਰਕਿੰਗ ਤੇ ਮੀਟਰ।
ਹਾਂਜੀ ਵੀਰ,
ਠੀਕ ਆ,
ਕੋਈ ਕਮੀ ਪੇਸ਼ੀ ਬਾਈ?
ਕਮੀ ਵੇਸ਼ੀ ਬਾਈ ਠੀਕ ਆ। ਸਭ ਤੋਂ ਬੜੀ ਗੱਲ ਲੀਕ ਨਹੀਂ ਹੈਗਾ ਟਰੈਕਟਰ 'ਚ,
ਅੱਛਾ,
ਸਿਲੰਡਰ ਤਾਂ ਕੱਲ ਨੂੰ ਕਰਾਵਾਂਗੇ ਹੁਣ।
ਸੁੱਕਾ ਟਰੈਕਟਰ ਸਾਰਾ। ਉਹ ਉੱਥੇ ਦਿਖਾ ਦੇ ਕਿਤੇ ਲੀਕ ਨਹੀਂ ਹੈਗਾ।
ਲੈ
ਹਾਂ ਓਕੇ ਆ, ਕਿਤੋਂ ਕੋਈ ਲੀਕ ਸਲਾਬ ਨਹੀਂ ਟਰੈਕਟਰ ਨੂੰ ਬਾਈ।
ਉਹ ਆਉਣਾ।
ਠੀਕ ਆ, ਆ ਵੀ ਬਾਈ ਮੁਰਲੀਆਂ ਲਾਈਟਾਂ ਵੀ 60 ਵਾਲੀਆਂ ਲੱਗੀਆਂ ਹੋਈਆਂ LED, ਆ ਵੀ ਲਾਈਟਾਂ ਦੂਈਆਂ ਲੱਗੀਆਂ ਹੋਈਆਂ ਬਾਈ, ਜਾਲੀ, ਆਹ ਆਪਣਾ ਸਾਰਾ ਸਮਾਨ ਨਵਾਂ ਪਿਆ ਬਾਈ ਜਾਣੀ ਕਿ ਇਹ ਟਰੈਕਟਰ ਦਾ। ਤੇ ਮੁਰਲੇ ਟਾਇਰ ਤਕਰੀਬਨ 30-35 ਪੈਸੇ ਆ, ਪਿਛਲੇ ਟਾਇਰ ਹੈਗੇ ਆ ਪਾਵਲੇ 80-85 ਪੈਸੇ।
ਠੀਕ ਆ।
ਠੀਕ ਹੈ ਵੀਰੇ, ਬਾਕੀ ਟਰੈਕਟਰ ਉੱਦਾਂ ਪੂਰਾ ਘੈਂਟ ਆ, ਸਟੀਅਰਿੰਗ ਵੀ ਛੋਟਾ ਪਿਆ ਹੋਇਆ, ਸੀਟ ਵੀ ਨਵੀਂ ਲਾਈ ਹੋਈ ਆ।
ਤੇ ਡਿਮਾਂਡ ਬਾਈ?
ਡਿਮਾਂਡ ਆਪਾਂ ਦੱਸਦੇ ਆ ਥੋੜਾ ਜਿਹਾ।
ਉਹ ਆ ਤਾਂ ਸਿੱਧੀ ਹੈ। ਹਾਂ
ਆਪਾਂ
ਹਾਂ ਮਿਸਤਰੀ, ਕਿਆ ਹਾਲ ਆ?
ਹਾਂਜੀ ਬਾਈ, ਕਿਵੇਂ ਆ? ਵਧੀਆ ਵਧੀਆ ਜੀ, ਵਧੀਆ ਵਧੀਆ।
ਠੀਕ ਆ।
ਤੇ ਉਹ ਬਸ ਇੱਕ ਕਣਕ ਜੀ ਲੈ ਕੇ ਆਏ ਤੇ ਚੱਕ ਕੇ ਯਾਰ।
ਕਿੱਧਰ ਘੁੰਮਦਾ ਫਿਰਦਾ ਹੁਣ? ਅੱਛਾ, ਮਾੜਾ ਜਿਹਾ
ਹਾਂ
ਕਣਕ ਕਿਹੜੀ ਫ੍ਰੀ ਵਾਲੀ?
ਉਹ ਰਹੇ ਕਰ,
ਨਾ, ਫ੍ਰੀ ਵਾਲੀ ਨੀ ਵੀਰੇ, ਆਪਾਂ ਲਿਆਏ ਤੇ 68 ਕੱਟੇ ਕਣਕ ਵੰਡਣੇ ਨੂੰ ਡੀਪੂ ਵਾਲੀ।
ਅੱਛਾ, ਗੱਟੇ ਕੇ ਕੱਟੇ?
ਉਹ ਆ ਕੱਟੇ ਜੇ ਹੁੰਦੇ ਜਿਹੜੇ ਗੱਟੇ ਹੁੰਦੇ ਆ।
ਨਾ ਗੱਟੇ ਕੇ ਕੱਟੇ? ਅੱਛਾ, ਗੱਟੇ ਹੁੰਦੇ ਆ। ਹਾਂ
ਚੱਲ
ਨਾਲੇ ਸੰਭਲ ਕੇ ਰਹੇ ਕਰ ਮਾੜਾ ਜਿਹਾ।
ਸੰਭਲਣੇ ਨੂੰ ਮੈਂ ਜਨਾਨੀ ਆ, ਮੈਂ ਵੱਜ ਜੂੰਗਾ।
ਗੱਲ ਬਹੁਤ ਆਉਂਦੀ ਬਾਈ ਇਹਨੂੰ,
ਖਾਦਾ ਵਾ ਹੁੰਦਾ ਇਹਨੇ ਸਵੇਰੇ ਹੀ।
ਗੱਲ ਬਹੁਤ ਆਉਂਦੀ ਬਾਈ।
ਲੈ ਕਿਆ ਖਾਂਦਾ ਬੰਦਾ, ਕੁਛ ਨਹੀਂ ਖਾਂਦੇ।
ਪਾਵਲੇ ਵੀਰੇ ਹੁਣ ਆਪਾਂ ਗੱਲ,
ਅਸੀਂ ਤਾਂ ਰੋਟੀ ਖਾ ਕੇ ਡੈਡ ਰਹਿੰਦੇ ਯਾਰ।
ਸਖਤਾਈ ਬਹੁਤ ਹੋ ਗਈ ਏਜੰਸੀ 'ਚ ਹੁਣ।
ਹੋਰ ਕਿਆ।
ਪਾਵਲੇ ਵੀਰੇ ਪੰਪ ਇਹਨੂੰ ਦੂਆ ਲੱਗਿਆ ਵਾ 60 ਵਾਲਾ, ਇਨਲਾਈਨ ਜਿਹੜਾ ਮਾਈਕੋ ਦਾ ਪੰਪ ਆਉਂਦਾ, ਨਾਲ ਦਾ ਪੰਪ ਨਹੀਂ ਤਾਂ ਹੈਗਾ।
ਅੱਛਾ, ਠੀਕ ਆ।
ਜਿਹੜੀ ਗੱਲਬਾਤ ਹੋਊਗੀ ਆਪਾਂ ਉਹੀ ਦੱਸਣੀ ਆ, ਦੂਈ ਤੀ ਕੋਈ ਗੱਲ ਕਰਨੀ ਨਹੀਂ ਵੀਰੇ।
ਹਾਂ ਹਾਂ, ਸਹੀ ਗੱਲ ਆ।
ਠੀਕ ਹੈ।
ਹਾਂ।
ਨੰਬਰ 2 ਗੱਲ, ਬੇਨਤੀ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਵੀ ਵੀਡੀਓ ਨੂੰ ਐਨ ਪੂਰੀ ਦੇਖਿਆ ਕਰੋ, ਜੋ ਵੀ ਗੱਲਾਂ ਬਾਤਾਂ ਦੱਸਣੀਆਂ ਉਹੀ ਗੱਲਾਂ ਬਾਤਾਂ ਫੋਨ ਤੇ ਹੋਣੀਆਂ ਜੀ।
ਹੂੰ।
ਵੀਡੀਓ 'ਚ ਆਪਣੀ ਤਸੱਲੀ ਕਰ ਲਿਆ ਕਰੋ, ਫੋਟੋਆਂ ਨਾ ਮੰਗਿਆ ਕਰੋ ਮੇਰਾ ਵੀਰ।
ਆਪਾਂ ਸਾਰਾ ਟਰੈਕਟਰ ਤੁਹਾਨੂੰ ਆਲੇ ਦੁਆਲੇ ਤੇ ਦਿਖਾਉਣਾ, ਚਲਾ ਕੇ ਸੈਲਫ ਸਟਾਰਟ ਸਾਰਾ ਕੁਝ ਦਿਖਾਉਣਾ। ਬਾਅਦ ਚ ਨਾ ਮੇਰਾ ਵੀਰ ਕੋਈ ਵੀ ਫੋਟੋ ਨੂੰ ਤੰਗ ਕਰਿਆ ਕਰੋ ਬਾਈ, ਟਰੈਕਟਰ ਸਿੱਧਾ ਆ ਕੇ ਦੇਖਿਆ ਕਰੋ ਸੌਦਾ।
ਬਾਕੀ ਆ ਕੇ ਤਸੱਲੀ ਕਰ ਲਿਆ ਕਰੋ।
ਹਾਂ, ਆਪਾਂ ਨੂੰ ਸਟਾਰਟ ਕਰ ਦਾਂਗੇ। ਲੋ ਜੀ ਬਾਈ, ਮੀਟਰ ਵੀ ਦੇਖੋ, ਸਾਰੇ ਮੀਟਰ ਵਰਕਿੰਗ ਦਾ ਟਰੈਕਟਰ ਤੇ। ਜਾਓ ਬੜਾ ਚਲਾ ਕੇ ਦਿਖਾ।
ਰਿਐਕਸ਼ਨ ਦੇਖੋ ਮੁੰਡਿਆਂ ਦਾ ਬਾਈ। ਓਕੇ ਆ ਬਾਈ।
ਮੈਂ ਕਿਹਾ ਬਾਈ ਚਲਾਈ ਪੂਰੀ ਮੀਆਂ ਮੀਆਂ ਹੈ ਨਾ, ਅਰਬੀ ਚ ਕਹਿ ਦਿੰਦੇ ਆ ਵੀ ਮੀਆਂ ਮੀਆਂ ਦਾ ਮਤਲਬ ਵਧੀਆ ਚਲਾਈ ਆ, ਓਕੇ ਆ।
ਠੀਕ ਆ।
ਰੇਸ ਵਾਲਾ ਪੈਡਲ ਵੀ ਬਾਈ ਲੱਗਿਆ ਵਾ, ਬੈਟਰੀ ਬਾਬਲੇ ਵੀਰੇ ਨਵੀਂ ਆ ਜਮਾਂ ਹੀ, ਠੀਕ ਆ।
ਠੀਕ ਆ।
ਆ ਵੀ ਲੱਗਿਆ ਵਾ ਵਾਟਰ ਸਪਰੇਟਰ, ਫਿਲਟਰ ਅਸੈਂਬਲੀ ਨਵੀਂ ਲੱਗੀ ਵੀ ਆ। ਪੰਪ ਦਿਖਾ ਦੇ ਵੀਰੇ, ਠੀਕ ਆ। ਬਾਬਲੇ ਵੀਰੇ ਐਨ ਸਾਰੀ ਚੀਜ਼ ਮਤਲਬ ਕਿ ਹਰੇਕ ਚੀਜ਼ ਨਵੀਂ ਲਾਈ ਵੀ ਆ, ਕਿਸੇ ਚੀਜ਼ ਤੇ ਨਾ ਕੰਮ ਨਹੀਂ ਸਾਰਿਆ ਹੋਇਆ ਹੈਗਾ। ਇੰਜਣ ਦਿਖਾ ਦੇ ਵੀਰੇ, ਇੰਜਣ ਜਮਾ ਸੁੱਕਾ ਦੇਖ ਲੈ, ਠੀਕ ਆ। ਕਿਤੋਂ ਹੈਗੀ ਆ ਲੀਕੇਜ?
ਨਹੀਂ।
ਇਹ ਬਾਈ ਬੰਦੇ ਕਹਿੰਦੇ ਪਹਿਲਾਂ ਪੂਰਾ ਕੰਮ ਕਰਾ ਕੇ ਆਏ ਨਾ, ਫੇਰ ਬਾਅਦ ਚ ਟਰੈਕਟਰ ਤਿਆਰ ਹੋਇਆ ਵਾ।
ਤੇ ਡਿਮਾਂਡ ਦੱਸ ਦੇ ਬਾਈ ਹੁਣ।
ਆਪਣੇ ਵੀਰੇ ਜੇ ਗੱਲ ਕਰੀਏ ਡਿਮਾਂਡ ਦੀ, ਇਹਦਾ ਮੁੱਲ 1,65,000 ਰੁਪਏ ਰੇਟ ਆ ਵੀਰੇ,
1,65,000।
1,65,000।
ਠੀਕ ਆ।
ਜਿਹਚੋਂ ਕਿ ਆਪਾਂ ਮਾਣ ਤਾਣੇ ਕਰਾਂਗੇ, ਬਹੁਤਾ ਜ਼ਿਆਦਾ ਫਰਕ ਨਹੀਂ ਨਿਕਲਣਾ ਵੀਰੇ।
ਓਕੇ।
ਹਾਂ, ਆਪਣਾ ਥੋੜਾ ਜਿਹਾ ਹੁਣ ਆਏ ਆ ਵੀ ਆਪਾਂ ਨੇ ਸਿਰਫ ਰੇਟ ਜਾਇਜ਼ ਹੀ ਪਾਏ ਕਰਨੇ ਆ ਵੀ ਆਪਣੀ ਚੀਜ਼ ਵਿਕ ਜਾਵੇ।
ਵਿਕ ਜਾਵੇ। ਹਾਂ,
ਆਪਾਂ ਨੇ ਜਿੰਨੇ ਵੀ ਟਰੈਕਟਰ ਪਾਏ ਆ ਸਾਰੇ ਜਾਇਜ਼ ਰੇਟ ਵਾਲੀ ਪਾਏ ਆ, ਠੀਕ ਆ। ਬੈਟਰੀ ਓਕੇ ਆ, ਮੁਰਲੇ ਟਾਇਰ ਥੋੜੇ ਜਿਹੇ ਘੱਟ ਆ, ਪਿਛਲੇ ਟਾਇਰ ਤਾਂ ਐਨ ਵਧੀਆ ਪਏ ਆ। ਮੁਰਲੇ ਟਾਇਰ ਤਾਂ 30 ਕੇ ਪੈਸੇ ਆ, ਪਰ ਚੱਲਣੇ ਯੋਗ ਆ, ਪਿਛਲੇ ਟਾਇਰ ਹੈਗੇ 80-85 ਪੈਸੇ। ਮੇਨ ਤਾਂ ਬਾਬੇ ਉਰੇ ਪਿਛਲੇ ਟਾਇਰਾਂ ਦੀ ਹੁੰਦਾ।
ਮੇਨ ਤਾਂ ਪਿਛਲੇ ਆ।
ਹਾਂ, ਤੇ ਆ ਵੀ ਬਾਬੇ ਵੀਰੇ ਇਹਦਾ ਫਿਲਟਰ ਸਰਵਿਸ ਵਗੈਰਾ ਨਵੀਂ ਹੋਈ ਵੀ ਟਰੈਕਟਰ ਦੀ, ਠੀਕ ਆ। ਸਟਿੱਕਰ ਸੁੱਕਰ ਸਾਰੇ ਰੰਗ ਵੀ ਜਾਣੀ ਕਿ ਐਨ ਪੂਰਾ ਵਧੀਆ ਹੋਇਆ ਵਾ। ਆਪਣੇ ਵੀ ਇਹਦਾ ਟਰੈਕਟਰ ਆ ਦੇਖ, ਥੋੜਾ ਧੋਣੇ ਵਾਲਾ ਆ, ਤਾਂ ਧੋਤੇ ਧੂਤੇ ਟਰੈਕਟਰ ਬਹੁਤ ਵਧੀਆ ਨਿਕਲ ਜਾਣਾ, ਠੀਕ ਆ। ਤੇ ਬਾਕੀ ਜਿਹਨੇ ਵੀ ਲੈਣਾ ਹੋਇਆ ਭਾਈ,
ਚੱਲ ਚੱਲ,
ਮੈਂ ਮੂਹਰੇ ਖੋ ਕੇ ਨਾ ਚੱਲ ਚੱਲ ਉਹਦੇ ਉੱਪਰ ਚੜਾ ਦੇਣਾ।
ਬੈਠਾ ਵੀ ਬਹੁਤ ਖਤਰਨਾਕ ਜਿਹੇ ਤਰੀਕੇ
ਉਹ ਉਹਦੀ ਤਾਂ ਲੱਤਾਂ ਵੀ ਨਹੀਂ ਪਹੁੰਚਦੀਆਂ। ਉਹ ਦੇ
ਕਲੱਚ ਵੀ ਨਹੀਂ ਦੱਬਣਾ ਤੇ
ਬੜਾ ਮਿਸਤਰੀ ਸਾਹਿਬ ਬਾਈ ਆਏ ਆ। ਤੇ ਸਾਡਾ ਵੀਰ ਨਾ ਹੁਣ ਵੀਡੀਓ 'ਚ ਆਉਂਦਾ ਨਹੀਂ ਬਾਈ, ਘੱਟ ਆਉਂਦਾ ਇਹ।
ਬਾਈ ਹੁਣ ਐਦਾਂ ਕਹਿੰਦਾ ਸੀਜ਼ਨ ਦਾ ਟਾਈਮ ਆ, ਕੰਮ ਹੁੰਦਾ
ਇਹਦਾ ਬਾਈ ਮੇਰੇ ਨਾਲ ਲਾਂਭਾ ਇਹ ਥੋੜਾ ਜਿਹਾ, ਇਹ ਕਹਿੰਦਾ ਯਾਰ ਨਹੀਂ ਨਹੀਂ, ਇਹਦਾ ਮੇਰੇ ਨਾਲ ਲਾਂਭਾ ਬਾਈ ਆਏ ਆ।
ਨਹੀਂ ਲੰਬਾ ਕੋਈ ਨਹੀਂ।
ਇਹ ਕਹਿੰਦਾ ਤੂੰ ਮੇਰੀ ਵੀਡੀਓ ਪਾਉਣਾ ਹੈ,
ਵੀ ਕਮੈਂਟਾਂ 'ਚ ਲੋਕ ਗਲਤ ਬੋਲਦੇ ਆ,
ਗਲਤ ਨਹੀਂ ਬੋਲਦੇ। ਇਹ ਨਾ ਵਿੱਚ ਕਈ ਵਾਰ ਕੋਈ ਗੱਲ ਕਹਿ ਦਿੰਦਾ ਇਹੀ ਜੀ ਜਿਹੜੀ ਨਹੀਂ ਕਹਿਣੀ, ਉਹ ਮੈਂ ਉਹੀ ਗੱਲ ਕੱਟ ਕੇ ਨਾ ਇੰਸਟਾਗ੍ਰਾਮ ਤੇ ਲਾ ਦੇਣਾ, ਉਹ ਵੀਡੀਓ ਇਹਦੀ ਵਾਇਰਲ ਹੋ ਜਾਂਦੀ।
ਹਾਂ, ਉਹ ਇਹ ਕੱਟ ਕੇ ਉਹੀ ਪਾਉਂਦਾ ਫਿਰ।
ਉਹੀ ਜ਼ਿਆਦਾ ਚੱਲਦੀ ਆ, ਵਾਇਰਲ ਹੋ ਜਾਂਦੀ ਆ।
ਮੈਨੂੰ ਆਏ ਆ ਬਾਈ ਇਹ ਹੋ ਜਾਂਦਾ ਮਸ਼ਹੂਰ।
ਮਸ਼ਹੂਰ ਹੋ ਮਸ਼ਹੂਰ ਐ ਜੀ ਮਸ਼ਹੂਰੀ ਤੇ ਅਸੀਂ ਦੂਰੇ ਹੀ ਚੰਗਾ ਫਿਰ।
ਹਾਂ, ਉਹਦੇ ਵਿੱਚ ਫਿਰ ਇਹਨੂੰ ਖਾਸੇ ਥੱਲੇ ਮੈਟਰ ਮੂਡਲ ਪੈ ਜਾਂਦੇ, ਫਿਰ ਇਹ ਹੁਣ ਥੋੜਾ ਜਿਹਾ ਉਦਾਂ ਤੇ ਡਰਦਾ ਬਾਈ, ਅੱਗੇ ਤੇ ਤੇਰੀ ਵੀਡੀਓ ਨਹੀਂ ਪਾਉਣੀ, ਠੀਕ ਆ।
ਠੀਕ ਆ ਜੀ।
ਤੂੰ ਵੀ ਮਾੜਾ ਜਿਹਾ ਵੀਡੀਓ ਦੇਖ ਕੇ ਬੋਲਿਆ ਕਰ ਮੇਰਾ ਭਾਈ।
ਉਹ ਹਾਸੀ ਮਜ਼ਾਕ 'ਚ ਪਾ ਦਿੰਦੇ ਆ।
ਹਾਂ ਸੀ ਨਾਲੇ ਹੋਰ ਆ ਬਾਈ, ਇਹਦੀ ਚੜਾਈ ਹੁੰਦੀ ਆ, ਤੂਤੀ ਬੋਲਦੀ ਤੇਰੀ, ਉਹ ਤਾਂ ਉਹ ਮੋਗੇ ਬਰਨਾਲੇ ਤੱਕ
ਚਲੋ ਉਹ ਬਰਨਾਲੇ ਤੱਕ।
ਆਹੀ ਜੀ ਚੜਾਈ ਦਾ ਕਿਆ ਕਰਨਾ।
ਜਿਹੜੀਆਂ ਗਾਲਾਂ ਪੈਣ ਹੈ।
ਹਾਂ।
ਹਾਂ, ਜਿਹੜੇ ਭੈਣ ਚੋ ਸਰੋਪੇ ਹੀ ਪਹਿਨ ਦਿੱਤੇ
ਤੇ ਬਾਈ ਹੈਪੀ ਤੂੰ ਤਾਂ ਮਿਸਤਰੀ ਆ ਬਾਈ, ਦਾ ਟਰੈਕਟਰ ਮਾੜਾ
ਬਾਈ, ਵਧੀਆ ਟਰੈਕਟਰ
ਕਾਬਲੇ ਵੀਰੇ, ਟਰੈਕਟਰ ਰੇਟ ਵਿੱਚ ਨਹੀਂ ਮਾੜਾ ਹੈਗਾ, ਰੇਟ 'ਚ ਟਰੈਕਟਰ ਜਾਇਜ਼ ਹੈ, ਟਰੈਕਟਰ ਦੇ ਪੈਸੇ ਵੀ ਲੱਗੇ ਹੋਏ ਆ,
ਹੂੰ
ਤਿਆਰ ਕਰਿਆ ਹੋਇਆ।
ਠੀਕ ਹੈ। ਜੇ ਆਪਾਂ ਆਹੀ ਲਾਈਟਾਂ ਲਾਉਣੇ ਬਾਈ ਬਹੁਤ ਮਹਿੰਗੀਆਂ ਪੈਣੀਆਂ, ਆ ਵੀ ਲਾਈਟਾਂ ਸਾਰੀਆਂ ਜਿਹੜੀ ਕਿ ਬੰਦੇ ਨੇ ਵਧੀਆ ਆ ਜਿਹੜਾ ਜਾਲੀ ਜੂਲੀ ਸਾਰਾ ਸਮਾਨ ਨਵਾਂ ਪਿਆ ਵਾ ਟਰੈਕਟਰ। ਤੇ ਸਭ ਤੋਂ ਬੜੀ ਗੱਲ ਬਾਈ, ਮਾਡਲ 92 ਹੈ, ਨੰਬਰ HR ਹੈ,
HR number.
HR number ਹੈ ਵੀਰੇ, ਪਹਿਲਾਂ ਦੱਸ ਦਈਏ, ਕਿਉਂਕਿ ਇਹਨਾਂ ਨੇ ਨਾਮ ਤਾਂ ਹੋਣਾ ਨਹੀਂ ਟਰੈਕਟਰਾਂ ਨੇ।
Okay okay. ਨਾਮ ਨਹੀਂ ਹੋਣਾ।
ਇਹਦੀ ਆਪਾਂ ਤੁਹਾਨੂੰ ਐਫੀਡੇਵਿਟ ਬਣਾ ਕੇ ਦੇ ਦਾਂਗੇ, ਰਸੀਦ ਕੱਟ ਕੇ ਵੀ ਆਪਾਂ ਤੁਹਾਨੂੰ ਟਰੈਕਟਰ ਵੇਚਿਆ, ਠੀਕ ਹੈ ਜੀ। ਤੇ ਆਪਣੇ ਛਤਰੀ ਇਹਨੂੰ ਵਧੀਆ ਮਾਡਲ ਵਾਲਾ ਲੱਗਿਆ, ਬੂਚਾ ਮਾਡਲ ਬਾਈ ਦੇਖ, ਆ ਵੀ ਦੇਖ LED ਲੱਗੀ ਹੋਈ ਹੈ ਮੂਹਰੇ। ਜਿਹੜੀ ਆਹ LED ਨਾ ਬਾਬਲੇ ਵੀਰੇ, ਇਹ ਮਹਿੰਗੀ ਲੱਗਦੀ ਹੈ।
ਕਿੱਥੇ ਨੂੰ
ਅਸੀਂ ਇੱਕ ਵਾਰ ਪਹਿਲਾਂ ਟਰੈਕਟਰ ਨੂੰ ਲਵਾਈ ਸੀ ਕਿਸੇ ਨੇ, ਇਹ ਤਾਰਾਂ ਤੂਰਾਂ
ਤਰਪਾਲ ਨਾਲ ਢੱਕ
ਇਹ ਅਲੱਗ-ਅਲੱਗ ਰੰਗ ਨਾ,
ਨਵੀਆਂ। ਹਾਂ ਹਾਂ, ਅਲੱਗ ਅਲੱਗ, ਠੀਕ ਆ। ਬਾਕੀ ਹੁਣ ਬੇਨਤੀ ਸਿਰਫ ਇੰਨੀ ਕੁ ਹੈ ਮੇਰਾ ਵੀਰ, ਉਹੀ ਵੀਰ ਕਾਲ ਕਰਿਓ ਜਿਹੜੇ ਲੈਣ ਦੇ ਚਾਹਵਾਨ ਹੈ। ਬਹੁਤ ਵੀਰੇ ਬਹੁਤਾ ਹੀ ਘੱਟ ਰੇਟ ਲਾਉਣੇ ਆ। ਜਿੱਦਾਂ ਮੈਂ ਇੱਕ 65 ਮੰਗਿਆ, ਕਈ ਨੇ ਲੱਖ ਰੁਪਏ ਕਹਿ ਦੇਣਾ, ਕਈ ਨੇ ਕੁਛ ਕਹਿ ਦੇਣਾ। ਤੇ ਉਹਦੇ ਵਿੱਚ ਬਾਈ ਬਹੁਤ ਬੰਦੇ ਆ ਜਿਹੜੇ ਆਪਣੇ ਵਧੀਆ ਬੰਦੇ ਹੁੰਦੇ, ਉਹਨਾਂ ਦਾ ਵੀ ਨਹੀਂ ਫੋਨ ਚੱਕ ਹੁੰਦਾ।
ਚੱਲ ਮੈਂ ਫ੍ਰੀ ਹੋ ਕੇ ਆਉਣਾ, ਤੂੰ ਬੈਠ।
ਤੇ ਲੈ ਬਾਈ ਕੈਮਰਾ ਫੜ ਲਿਆ ਬਾਈ ਪਾਵਲੇ ਵੀਰ ਤੇ। ਪਾਵਲੇ ਵੀਰੇ, ਪਤਾ ਨਹੀਂ ਕਿਆ ਗੱਲ ਹੈ ਯਾਰ, ਜਦ ਤੱਕ ਮੈਂ ਕੈਮਰਾ ਫੜ ਕੇ ਆਪ ਨਹੀਂ ਨਾ ਵੀਡੀਓ ਬਣਾਉਂਦਾ, ਮੇਰੇ ਮਨ ਨੂੰ ਥੋੜੀ ਠੰਡਕ ਹੀ ਨਹੀਂ ਪੈਂਦੀ, ਤਸੱਲੀ ਨਹੀਂ ਹੁੰਦੀ।
ਤਸੱਲੀ ਨਹੀਂ ਹੁੰਦੀ ਐ।
ਵੀਡੀਓ ਮੈਂ ਬੇਸ਼ੱਕ ਬਣਾ ਰਿਹਾ ਤਾਂ, ਪਰ ਪਤਾ ਨਹੀਂ ਮੈਨੂੰ ਐਂ ਲੱਗੀ ਗਿਆ ਵੀ ਉਹ ਗੱਲ ਬਣੀ ਨਹੀਂ ਜਿਹੜੀ ਬਣਨੀ ਚਾਹੀਦੀ ਸੀ।
ਆ ਬਣ ਜੂਗੀ ਹੁਣ, ਬਣਾ ਲਾ ਫਿਰ।
ਹਾਂ, ਤੇ ਬਾਈ ਚਲੋ ਟਰੈਕਟਰ ਬਾਰੇ ਆਪਾਂ ਤਾਂ ਨੇ ਤੁਹਾਨੂੰ ਸਾਰਾ ਕੁਝ ਦੱਸਤਾ। ਵਧੀਆ ਟਰੈਕਟਰ ਹੈ, ਚੰਗਾ ਟਰੈਕਟਰ ਹੈ, ਠੀਕ ਹੈ ਜੀ। ਬਾਕੀ ਸਾਰਿਆਂ ਨੂੰ ਬੇਨਤੀ ਹੈ, ਚਾਹੇ ਆਪਣੇ ਮੇਰੇ ਤੋਂ ਕੋਈ ਬੜਾ ਹੈ ਚਾਹੇ ਕੋਈ ਛੋਟਾ ਹੈ, ਵੀ ਆਪਣੀ ਆ ਕੇ ਮੇਰਾ ਵੀਰ ਤਸੱਲੀ ਕਰ ਲਿਓ ਟਰੈਕਟਰ ਦੀ।
ਆ ਵੀ ਥੋੜਾ ਵੀਰੇ।
ਠੀਕ ਹੈ ਜੀ। ਫੋਨ ਤੇ ਨਾ ਮੇਰਾ ਵੀਰ ਕੋਈ ਵੀ ਮੇਰੇ ਨਾਲ, ਟਰੈਕਟਰ ਵੀ ਬਾਈ ਇਹਨਾਂ ਦਾ ਹੀ ਆ ਵੀਰਾਂ ਦਾ, ਇਹ ਜੌਂਡੀਅਰ ਵਾਲਿਆਂ ਦਾ, ਠੀਕ ਆ, ਇਹਨਾਂ ਦਾ ਹੀ ਟਰੈਕਟਰ ਇਹ। ਤੇ ਜਿਹਨੇ ਵੀ ਕੋਈ ਦੇਖਣਾ ਹੈ ਜਾਂ ਦੇਖਣਾ, ਚਲਾ ਕੇ ਦੇਖਣਾ ਜਾਂ ਰੇਟ ਦੀ ਹੋਰ ਗੱਲਬਾਤ ਆ ਕੇ ਕਰ ਲਿਓ। 1,65,000 ਚੋਂ ਆਪਾਂ ਸਿਰਫ ਥੋੜਾ ਮਾਣ ਤਾਣੇ ਕਰ ਸਕਦੇ ਹਾਂ ਇਹਦੇ ਚੋਂ, ਕੋਈ ਬਹੁਤਾ ਜ਼ਿਆਦਾ ਨਹੀਂ ਬਾਈ ਹੋਣਾ, ਠੀਕ ਹੈ ਜੀ। ਆਪਾਂ ਨੇ ਮੁੱਲ ਜਮਾਂ ਹੀ ਜਾਇਜ਼ ਹੀ ਮੰਗਿਆ ਇਹਦਾ, ਠੀਕ ਹੈ ਜੀ। ਤੇ ਬਾਕੀ ਜੇ ਕੋਈ ਇੱਦਾਂ ਦੀ ਗੱਲਬਾਤ ਜਿਹੜੀ ਮੈਂ ਨਾ ਦੱਸੀ ਹੋਵੇ, ਵੀਡੀਓ ਦੇ ਵਿੱਚ ਰਹਿ ਗਈ ਹੋਵੇ, ਉਹ ਤੁਸੀਂ ਪੁੱਛ ਸਕਦੇ ਆ। ਤੇ ਜੇ ਬਾਈ ਚਾਂਸ ਕਈ ਵਾਰ ਬਾਈ ਫੋਨ ਨਹੀਂ ਚੱਕ ਹੁੰਦਾ ਤਾਂ ਵੀਰਾਂ ਨੂੰ ਬੇਨਤੀ ਹੈ ਹੱਥ ਜੋੜ ਕੇ ਕਿ WhatsApp ਤੇ ਮੈਸੇਜ ਕਰਿਆ ਕਰੋ। WhatsApp ਤੇ ਮੈਂ ਤੁਹਾਨੂੰ 100 ਚੋਂ 100% ਰਿਪਲਾਈ ਕਰ ਦਿਆ ਕਰੂੰਗਾ ਬਾਈ, ਠੀਕ ਹੈ ਜੀ। ਤੇ ਬਾਕੀ ਠੀਕ ਆ ਬਾਈ, ਟਰੈਕਟਰ ਹੋਰ ਵੀ ਖੜੇ ਨੇ ਬਾਈ ਪੁਰਾਣੇ, ਸਾਹਮਣੇ ਦੇਖ ਸਕਦੇ ਆ ਟਰੈਕਟਰ, ਬਾਕੀ ਆਉਂਦੇ ਜਾਂਦੇ ਰਹਿੰਦੇ ਬਾਈ, ਠੀਕ ਆ ਜੀ। ਤੇ ਜੌਂਡੀਅਰ ਟਰੈਕਟਰ ਵੀ ਬਾਈ ਸਾਡੇ ਇਹਨਾਂ ਨੇ ਹੁਣ ਵਧੀਆ ਵੇਚਿਆ ਪਿਛਲੇ ਮਹੀਨੇ। ਤੇ ਕਿਸੇ ਨੇ ਜੌਂਡੀਅਰ, ਇੰਡੋ ਫਾਰਮ, ਸੋਨਾਲੀਕਾ ਲੈਣਾ ਤਾਂ ਆਪਣੇ ਸਾਨੂੰ ਉਰੇ ਸਾਰੇ ਟਰੈਕਟਰ ਮਿਲ ਜਾਂਦੇ ਆ, ਠੀਕ ਹੈ ਜੀ। ਤੇ ਹੁਣ ਸੁਣਨੇ ਜਾ ਰਹੇ ਵੀ ਸਾਡੇ ਫਾਰਮ ਟਰੈਕ ਵੀ ਏਜੰਸੀ ਖੁੱਲ ਰਹੀ ਆ ਸਾਡੇ ਮਿਸਤਰੀ ਸਾਹਿਬ। ਹੋਰ ਵੀਰੇ ਠੀਕ ਠਾਕ ਹੈ ਜੀ?
ਬਹੁਤ ਵਧੀਆ ਵੀਰੇ, ਠੀਕ ਆ ਜੀ।
ਓਕੇ ਵੀਰੇ। ਤੇ ਸਾਰੀਆਂ ਏਜੰਸੀਆਂ ਨੇ ਆਪਣੇ ਹੋ ਗਈਆਂ ਇੱਥੇ ਤਕਰੀਬਨ। ਚਲੋ ਕਿਰਪਾ ਮਹਾਰਾਜ ਦੀ, ਟਰੈਕਟਰ ਸਾਰੇ ਵਿਕੀ ਜਾਣੇ, ਜਿਹਨੇ ਲੈਣਾ ਬਾਈ ਜਿਹਨੇ ਉਹੀ ਟਰੈਕਟਰ ਲੈਣਾ ਹੈ, ਠੀਕ ਹੈ। ਆਪਾਂ ਨੂੰ ਤਾਂ ਇਸ ਗੱਲ ਦਾ ਕਦੇ ਨਾ ਕਰਿਆ, ਆਪਾਂ ਤਾਂ ਹਰੇਕ ਨਾਲ ਹਰੇਕ ਏਜੰਸੀ ਨਾਲ ਆਪਣਾ ਭਾਈਆਂ ਵਾਲਾ ਪਿਆਰ ਹੈ। ਇੱਦਾਂ ਹੀ ਰੱਬ ਕਰੇ ਵੀ ਇੱਦਾਂ ਹੀ ਪਿਆਰ ਬਣਿਆ ਰਹੇ, ਠੀਕ ਹੈ ਜੀ। ਤੇ ਠੀਕ ਹੈ ਜੀ, ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ। ਕਿਸੇ ਵੀ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਆਪਣਾ ਨੰਬਰ 8146178790। ਕਿਸੇ ਨੇ ਇੰਡੋ ਫਾਰਮ ਲੈਣਾ ਤਾਂ ਉਹ ਵੀ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਕਰ ਦਿਓ ਲਾਈਕ ਤੇ ਆਪਣੇ YouTube channel Jaggu Mahal ਨੂੰ ਕਰ ਦਿਓ ਸਬਸਕ੍ਰਾਈਬ ਤੇ Instagram ਤੇ Facebook page ਨੂੰ ਵੀ ਜ਼ਰੂਰ ਫੋਲੋ ਕਰਿਓ, ਜਿੰਨੇ ਵੀ ਆਪਣੇ ਨਾਲ ਵੀਰ YouTube ਤੇ ਜੁੜੇ ਹੋਏ ਨੇ। ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਵੀਡੀਓ 'ਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।